ਪਾਣੀਆਂ ਦੇ ਮਸਲੇ ਦੇ ਵਿਚਾਲੇ ਪੰਜਾਬ ਸਰਕਾਰ ਦਾ ਵੱਡਾ ਫੈਸਲਾ, ਕੱਲ ਸਵੇਰੇ ਦਸ ਵਜੇ ਆਲ ਪਾਰਟੀ ਮੀਟਿੰਗ, ਸੋਮਵਾਰ ਨੂੰ ਵਿਧਾਨ ਸਭਾ ਦਾ ਸਪੈਸ਼ਲ ਇਜਲਾਸ। ਨੰਗਲ ਡੈਮ ਪਹੁੰਚੇ ਮੁੱਖ ਮੰਤਰੀ ਮਾਨ ਦਾ ਵੱਡਾ ਬਿਆਨ, ਕਿਹਾ ਬੀਬੀਐਮਬੀ ਦਾ ਤਾਨਾਸ਼ਾਹੀ ਵਾਲਾ ਫੈਸਲਾ ਨਹੀਂ ਹੋਣ ਦਿਆਂਗੇ ਲਾਗੂ। ਹਰਿਆਣਾ ਨੂੰ ਦੇਣ ਦੇ ਲਈ ਪੰਜਾਬ ਦੇ ਕੋਲ ਇੱਕ ਬੂੰਦ ਵੀ ਵਾਧੂ ਪਾਣੀ ਨਹੀਂ। ਕੇਂਦਰ ਸਰਕਾਰ ਨੇ ਕਿਸਾਨਾਂ ਦੇ ਨਾਲ ਚਾਰ ਮਈ ਦੀ ਮੀਟਿੰਗ ਕੀਤੀ ਮੁਲਤਵੀ, ਕਿਹਾ ਸੂਬਾ ਸਰਕਾਰ ਨੂੰ ਮੀਟਿੰਗ ਦੇ ਵਿੱਚ ਸ਼ਾਮਲ ਕਰਨਾ ਜ਼ਰੂਰੀ, ਸੰਘੀ ਢਾਂਚੇ ਦਾ ਦਿੱਤਾ ਹਵਾਲਾ। ਬਠਿੰਡਾ ਦੀ ਚਿੱਟਾ ਕੁਈਨ ਨੂੰ ਮਿਲੀ ਜ਼ਮਾਨਤ, ਮਹਿਲਾ ਹੈੱਡ ਕਾਂਸਟੇਬਲ ਅਮਨਦੀਪ ਕੌਰ ਨੂੰ ਸਤਾਰਾਂ ਗ੍ਰਾਮ ਹੈਰੋਇਨ ਸਣੇ ਕੀਤਾ ਗਿਆ ਸੀ ਗ੍ਰਿਫਤਾਰ, ਥਾਰ ਗੱਡੀ 'ਚੋਂ ਹੋਈ ਸੀ ਬਰਾਮਦ। ਚੰਡੀਗੜ੍ਹ ਸਣੇ ਪੰਜਾਬ ਦੇ ਵਿੱਚ ਬਦਲਿਆ ਮੌਸਮ ਦਾ ਮਿਜ਼ਾਜ, ਹਨੇਰੀ ਦੇ ਨਾਲ ਕਈ ਥਾਵਾਂ ਦੇ ਉੱਤੇ ਸ਼ੁਰੂ ਹੋਈ ਬਰਸਾਤ, ਕੁਝ ਇਲਾਕਿਆਂ ਦੇ ਵਿੱਚ ਗੁੱਲ ਹੋਈ ਬਿਜਲੀ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਦੇ ਵਿੱਚ ਜ਼ਿਕਰ ਇੱਕ ਪਾਸੇ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਹੈ, ਦੂਜੇ ਪਾਸੇ ਇਸ ਸਮੇਂ ਪੰਜਾਬ ਤੇ ਹਰਿਆਣਾ ਦੇ ਵਿਚਾਲੇ ਵੀ ਜ਼ਬਰਦਸਤ ਤਰੀਕੇ ਨਾਲ ਪਾਣੀ ਦਾ ਮਸਲਾ ਭਖਿਆ ਹੋਇਆ ਹੈ। ਭਾਖੜਾ ਦੇ ਪਾਣੀ ਦੇ ਲਈ ਪਹਿਰਾ ਤੱਕ ਲੱਗ ਗਿਆ ਹੈ। ਜ਼ਿਕਰ ਹੋਵੇਗਾ ਕਿਸਾਨਾਂ ਦਾ। ਕਿਸਾਨਾਂ ਦੀ ਇੱਕ ਚਾਰ ਤਰੀਕ ਨੂੰ ਜਿਹੜੀ ਮੀਟਿੰਗ ਹੋਣ ਜਾ ਰਹੀ ਸੀ ਉਸ ਨੂੰ ਲੈ ਕੇ ਇੱਕ ਵੱਡਾ ਅਪਡੇਟ ਹੈ, ਅੱਜ ਦੇ ਪ੍ਰੋਗਰਾਮ 'ਚ ਦੱਸਾਂਗੇ। ਤੇ ਸਰਕਾਰੀ ਦਫ਼ਤਰ ਜਿਸ ਦੇ ਉੱਤੇ ਤਾਲਾ ਜੜ ਦਿੱਤਾ ਗਿਆ, ਇਹ ਤਾਲਾ ਕਿਉਂ ਜੜਿਆ ਗਿਆ ਹੈ ਉਸ ਦਾ ਵੀ ਜ਼ਿਕਰ ਕਰਾਂਗੇ। ਤੇ ਇੱਕ ਹੋਰ ਤਸਵੀਰ ਤੁਹਾਨੂੰ ਦਿਖਾਵਾਂਗੇ, ਇਹ ਤਸਵੀਰ ਇੱਕ ਸਕੂਲ ਦੀ ਲਾਇਬ੍ਰੇਰੀ ਦੀ। ਬਹੁਤ ਕੁਰਸੀਆਂ ਚੱਲੀਆਂ ਲਾਇਬ੍ਰੇਰੀ 'ਚ, ਵੈਸੇ ਆਮ ਤੌਰ ਤੇ ਪਿਨ ਡ੍ਰੌਪ ਸਾਇਲੈਂਸ ਹੁੰਦੀ ਹੈ, ਪਰ ਉੱਥੇ ਬਵਾਲ ਹੋ ਗਿਆ। ਇਹ ਕਿੱਥੋਂ ਦੀਆਂ ਤਸਵੀਰਾਂ ਨੇ, ਪੂਰਾ ਮਾਮਲਾ ਕੀ ਹੈ, ਥੋੜੀ ਦੇਰ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਪਰ ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ ਸਭ ਤੋਂ ਪਹਿਲਾਂ ਗੱਲ ਆਲ ਪਾਰਟੀ ਮੀਟਿੰਗ ਦੀ। ਸ਼ੁੱਕਰਵਾਰ ਸਵੇਰੇ ਦਸ ਵਜੇ ਸਰਕਾਰ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ ਆਲ ਪਾਰਟੀ ਮੀਟਿੰਗ ਸੱਦੀ ਗਈ ਹੈ ਤੇ ਇਸ ਸਮੇਂ ਅਹਿਮ ਜਾਣਕਾਰੀ ਹੈ ਕਿ akali dal ਆਲ ਪਾਰਟੀ ਮੀਟਿੰਗ ਸ਼ਾਮਲ ਹੋਏਗਾ। balwinder singh bhunder ਤੇ ਡਾਕਟਰ ਚੀਮਾ ਮੀਟਿੰਗ ਦੇ ਵਿੱਚ ਪਹੁੰਚਣਗੇ। ਪੰਜਾਬ ਸਰਕਾਰ ਨੇ ਦਸ ਵਜੇ ਜਿਹੜੀ ਬੈਠਕ ਸੱਦੀ ਹੈ, ਮੀਟਿੰਗ ਦੇ ਵਿੱਚ ਪਾਣੀਆਂ ਦੇ ਮੁੱਦੇ ਦੇ ਉੱਤੇ ਚਰਚਾ ਹੋਵੇਗੀ। ਔਰ ਇਸ ਦੇ ਉੱਤੇ ਡਾਕਟਰ daljit cheema ਦੇ ਵੱਲੋਂ ਇੱਕ ਟਵੀਟ ਕਰ ਦਿੱਤਾ ਗਿਆ ਤੇ ਉਹਨਾਂ ਨੇ ਲਿਖਿਆ, ਪਾਰਟੀ ਕੱਲ ਚੰਡੀਗੜ੍ਹ ਦੇ ਵਿੱਚ ਹੋਣ ਵਾਲੀ ਸਰਬ ਪਾਰਟੀ ਮੀਟਿੰਗ ਦੇ ਵਿੱਚ ਹਿੱਸਾ ਲਵੇਗੀ, ਇਸ ਗੱਲ ਤੇ ਜ਼ੋਰ ਦਿੰਦੇ ਹੋਏ ਕਿ ਇਹ ਫੈਸਲਾ ਪੰਜਾਬ ਦੇ ਹਿੱਤ ਦੇ ਵਿੱਚ ਹੈ। ਸੀਨੀਅਰ ਅਕਾਲੀ ਆਗੂ balwinder singh bhunder ਤੇ ਡਾਕਟਰ ਦਲਜੀਤ ਸਿੰਘ ਚੀਮਾ ਮੀਟਿੰਗ ਦੇ ਵਿੱਚ ਪਾਰਟੀ ਦੀ ਨੁਮਾਇੰਦਗੀ ਕਰਨਗੇ। ਹਾਲਾਂਕਿ ਉਮੀਦ ਪਹਿਲਾਂ ਹੀ ਕੀਤੀ ਜਾ ਰਹੀ ਹੈ ਕਿ ਪੰਜਾਬ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ, ਪਾਣੀ ਦਾ ਮਸਲਾ ਹੈ ਤਾਂ ਇਸ ਮੀਟਿੰਗ ਦੇ ਵਿੱਚ ਜ਼ਰੂਰ ਪਹੁੰਚਣਗੀਆਂ। ਉਧਰ ਹਰਿਆਣਾ ਤੋਂ ਪਾਣੀ ਵਿਵਾਦ ਦੇ ਵਿਚਾਲੇ ਪੰਜਾਬ ਦੇ ਵਿੱਚ ਆਲ ਪਾਰਟੀ ਬੈਠਕ ਸੱਦੀ ਗਈ ਹੈ ਔਰ ਸੈਸ਼ਨ।
ਨਾਲ ਹੀ ਸਰਕਾਰ ਨੇ ਸੋਮਵਾਰ ਨੂੰ ਇਸ ਮੁੱਦੇ ਦੇ ਉੱਤੇ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਵੀ ਸੱਦ ਲਿਆ ਹੈ।
ਆਲ ਪਾਰਟੀ ਮੀਟਿੰਗ ਬੁਲਾਈ ਗਈ ਹੈ। ਪਤਾ ਲੱਗ ਜਾਏਗਾ ਕਿ ਕਿਹੜਾ ਪੰਜਾਬ ਦੇ ਨਾਲ ਖੜਾ ਹੈ ਕਿ ਕਿਹੜਾ ਪੰਜਾਬ ਦੇ ਪਿੱਠ ਦੇ ਵਿੱਚ ਛੁਰਾ ਮਾਰਨ ਵਾਲਿਆਂ ਦੇ ਨਾਲ ਖੜਾ ਹੈ। ਸੋਮਵਾਰ ਨੂੰ ਸਪੈਸ਼ਲ ਸੈਸ਼ਨ ਇਸੇ ਮੁੱਦੇ ਤੇ ਬੁਲਾਇਆ ਗਿਆ। ਉਹਦੇ ਵੀ ਇਹੀ ਦੇਖਣਾ ਹੈ, ਪਰਖਣਾ ਕਿ ਕਿਹੜਾ ਪੰਜਾਬ ਦੇ ਨਾਲ ਖੜਾ ਤੇ ਕਿਹੜਾ ਉਹਨਾਂ ਦੇ ਦੋਖੀਆਂ ਦੇ ਨਾਲ ਖੜਾ।
ਵਿਸ਼ੇਸ਼ ਇਜਲਾਸ ਸੱਦਣ ਦੇ ਸੰਕੇਤ ਮੁੱਖ ਮੰਤਰੀ ਨੇ ਨੰਗਲ ਦੇ ਵਿੱਚ ਹੀ ਦਿੱਤੇ ਸਨ ਅਤੇ ਸ਼ਾਮ ਨੂੰ ਇਸ ਦੇ ਉੱਤੇ ਮੋਹਰ ਵੀ ਲਗਾ ਦਿੱਤੀ ਗਈ। ਜਿਵੇਂ ਹੀ ਮੁੱਖ ਮੰਤਰੀ ਨੰਗਲ ਤੋਂ ਪਰਤੇ, ਸਰਕਾਰ ਨੇ ਸਾਰੇ ਮੰਤਰੀਆਂ ਤੇ ਵਿਧਾਇਕਾਂ ਦੀ ਬੈਠਕ ਸੱਦ ਲਈ, ਜਿਸ ਦੇ ਵਿੱਚ ਫੈਸਲਾ ਲਿਆ ਗਿਆ। ਇਸ ਬੈਠਕ 'ਚ ਅਰਵਿੰਦ ਕੇਜਰੀਵਾਲ ਵੀ ਸ਼ਾਮਲ ਹੋਏ ਸਨ। ਤਾਂ ਇੱਕ ਤਾਂ ਸ਼ੁੱਕਰਵਾਰ ਸਵੇਰੇ ਦਸ ਵਜੇ ਮੀਟਿੰਗ ਤੇ ਸੋਮਵਾਰ ਨੂੰ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ, ਦੋਵਾਂ ਦੇ ਵਿੱਚ ਕੀ ਕੁਝ ਹੁੰਦਾ ਉਹ ਦੇਖਣਾ ਹੋਏਗਾ। ਉਧਰ ਪਾਰਟੀ ਮੀਟਿੰਗ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੰਗਲ ਡੈਮ ਵੀ ਪਹੁੰਚੇ। ਸੀਐਮ ਇਸ ਪੂਰੇ ਮਾਮਲੇ ਨੂੰ ਲੈ ਕੇ ਬੀਜੇਪੀ ਨੂੰ ਘੇਰ ਰਹੇ ਨੇ। ਮੁੱਖ ਮੰਤਰੀ ਮਾਨ ਨੇ ਡੈਮ ਦਾ ਮੁਆਇਨਾ ਕੀਤਾ।
ਅਸੀਂ ਇੱਥੇ ਸਿਕਿਉਰਿਟੀ ਲਾਈ ਹੈ ਤਾਂ ਕਿ ਡੈਮ ਦੀ ਸੁਰੱਖਿਆ ਹੋ ਸਕੇ, ਠੀਕ ਹੈ ਨਾ? ਕਿਉਂਕਿ ਇੱਕ ਤਾਨਾਸ਼ਾਹੀ ਫਰਮਾਨ ਬੀਬੀਐਮਬੀ ਨੇ ਜਾਰੀ ਕਰਤਾ, ਉਹ ਇਦਾਂ ਹੋ ਨਹੀਂ ਸਕਦਾ ਲਾਗੂ। ਪੰਜਾਬ ਕੋਲੇ ਫਾਲਤੂ ਪਾਣੀ ਹੈ ਨਹੀਂ, ਮੈਂ ਮੈਂ ਪਹਿਲਾਂ ਵੀ ਕਹਿ ਚੁੱਕਾ।
ਇਸ ਦੇ ਨਾਲ ਹੀ ਸੀਐਮ ਨੇ ਮੁੜ ਦੁਹਰਾਇਆ ਕਿ ਪੰਜਾਬ ਦੇ ਕੋਲ ਹਰਿਆਣਾ ਨੂੰ ਦੇਣ ਦੇ ਲਈ ਇੱਕ ਬੂੰਦ ਵੀ ਪਾਣੀ ਨਹੀਂ ਹੈ।
ਸੇਮ ਸਟੇਟਸ ਹੈ ਜੋ ਕੱਲ ਸੀ, ਜੋ ਪਰਸੋਂ ਸੀ, ਉਹੀ ਰਹੂਗਾ, ਇਹੀ ਰਹੂਗਾ। ਇੱਕੀ ਮਈ ਤੋਂ ਬਾਅਦ ਲੈ ਲੈਣਾ ਆਪਦਾ। ਇਹਨਾਂ ਦਾ ਹਿਸਾਬ ਇੱਕੀ ਮਈ ਤੋਂ ਇੱਕੀ ਮਈ ਤੱਕ ਹੁੰਦਾ। ਇੱਕੀ ਮਈ ਤੋਂ ਬਾਅਦ ਇਹਨਾਂ ਦਾ ਜਿੰਨਾ ਕੋਟਾ ਬਣਦਾ ਦੇ ਦਾਂਗੇ।
ਦਰਅਸਲ ਬੁੱਧਵਾਰ ਨੂੰ ਬੀਬੀਐਮਬੀ ਨੇ ਹਰਿਆਣਾ ਨੂੰ ਸਾਢੇ ਅੱਠ ਹਜ਼ਾਰ ਕਿਊਸਿਕ ਪਾਣੀ ਦੇਣ ਦਾ ਫੈਸਲਾ ਲੈ ਲਿਆ। ਇਸ ਲੜੀ ਦੇ ਵਿੱਚ ਸੀਐਮ ਨੰਗਲ ਪਹੁੰਚੇ ਸਨ। ਖੈਰ, ਪਾਣੀਆਂ ਦਾ ਮਸਲਾ ਹੈ, ਸਰਕਾਰ ਦੇ ਦਫ਼ਤਰਾਂ ਤੋਂ ਨਿਕਲ ਕੇ ਜਦੋਂ ਮਾਮਲਾ ਬਿਲਕੁਲ ਡੈਮ ਤੱਕ ਵੀ ਪਹੁੰਚ ਜਾਵੇ ਫਿਰ ਫਰਕ ਤਾਂ ਪੈਂਦਾ ਹੈ। ਆਮ ਆਦਮੀ ਪਾਰਟੀ ਨੇ ਨੰਗਲ ਡੈਮ ਦੇ ਵਾਟਰ ਰੈਗੂਲੇਸ਼ਨ ਆਫਿਸ ਦੇ ਬਾਹਰ ਧਰਨਾ ਲਗਾ ਦਿੱਤਾ ਹੈ। ਧਰਨਾ ਦੇ ਉੱਤੇ ਆਮ ਆਦਮੀ ਪਾਰਟੀ ਦੇ ਆਗੂ ਉੱਥੇ ਬੈਠ ਗਏ ਨੇ। ਇਨਫੈਕਟ ਇੱਕ ਤਾਲਾ ਜੜ ਦਿੱਤਾ ਗਿਆ। ਇਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਵਾਟਰ ਰੈਗੂਲੇਸ਼ਨ ਆਫਿਸ ਦੇ ਵਿੱਚ ਤਾਲਾ ਜੜ ਦਿੱਤਾ ਅਤੇ ਕੰਟਰੋਲ ਰੂਮ ਦੇ ਬਾਹਰ ਪੁਲਿਸ ਦੀ ਤੈਨਾਤੀ ਕਰ ਦਿੱਤੀ ਗਈ।
ਪਚਾਸੀ ਸੌ ਕਿਊਸਿਕ ਪਾਣੀ ਦੇਣ ਦਾ ਫੈਸਲਾ ਕਰਤਾ, ਤੁਸੀਂ ਕਿਵੇਂ ਰੋਕੋਗੇ? ਧਰਨਾ ਲਾ ਕੇ ਰੋਕੋਗੇ ਜਾਂ ਕਿਵੇਂ ਰੋਕੋਗੇ?
ਰੁਕ ਗਿਆ ਜੀ, ਉਹ ਤੁਹਾਨੂੰ ਤੁਹਾਨੂੰ ਦੱਸਤਾ ਜੀ, ਉਹ ਕੰਟਰੋਲ ਆਫਿਸ ਹੈ, ਰੈਗੂਲੇਸ਼ਨ ਆਫਿਸ ਹੈ।
ਇੱਥੋਂ ਨਹੀਂ ਜਾਣ ਦਿੱਤਾ ਜਾਏਗਾ ਪਾਣੀ।
ਆਹ ਆਹ ਤਾਲਾ ਲੱਗ ਗਿਆ ਆ ਤੁਹਾਡੇ ਸਾਹਮਣੇ ਹੈ।
ਹਾਂ।
ਇੱਥੇ ਅਸੀਂ ਆਪਣੇ ਬੰਦੇ ਵੀ ਬਿਠਾਤੇ, ਪੁਲਿਸ ਨੇ ਫੋਰਸ ਵੀ ਲਾਤੀ, ਉਧਰਲੇ ਹੱਥ ਵੀ ਫੋਰਸ ਲੱਗੀ, ਜੋ ਵੀ ਹੋਣਾ, these are the Gates.
ਦਰਅਸਲ ਬੀਬੀਐਮਬੀ ਨੇ ਹਰਿਆਣਾ ਨੂੰ ਪਚਾਸੀ ਸੌ ਕਿਊਸਿਕ ਪਾਣੀ ਦੇਣ ਦਾ ਫੈਸਲਾ ਲਿਆ ਹੈ ਅਤੇ ਹੁਣ ਆਮ ਆਦਮੀ ਪਾਰਟੀ ਇਹ ਗੱਲ ਯਕੀਨੀ ਕਰਨ ਦੇ ਲਈ ਡੈਮ ਦੇ ਬਾਹਰੀ ਧਰਨੇ ਦੇ ਉੱਤੇ ਬੈਠ ਗਈ ਹੈ ਤੇ ਦਾਅਵਾ ਹੈ ਕਿ ਮੁੱਖ ਮੰਤਰੀ ਦੀ ਮਰਜ਼ੀ ਦੇ ਬਿਨਾਂ ਇੱਕ ਬੂੰਦ ਵੀ ਹਰਿਆਣਾ ਨੂੰ ਨਹੀਂ ਦਿੱਤਾ ਜਾਵੇਗਾ। ਤਾਂ ਬਵਾਲ ਤਾਂ ਜ਼ਬਰਦਸਤ ਤਰੀਕੇ ਦੇ ਨਾਲ ਹੋ ਰਿਹਾ ਹੈ, ਪਰ ਕੀ ਵਾਕਈ ਹੀ ਧਰਨੇ ਪ੍ਰਦਰਸ਼ਨ ਦੇ ਨਾਲ ਪਾਣੀ ਰੋਕਿਆ ਜਾ ਸਕੇਗਾ? ਇਹ ਵੀ ਇੱਕ ਵੱਡਾ ਸਵਾਲ ਹੈ। ਉਧਰ ਪਾਣੀ ਵਿਵਾਦ ਨੂੰ ਲੈ ਕੇ ਮਚੇ ਬਵਾਲ ਦੇ ਵਿਚਾਲੇ ਬੀਬੀਐਮਬੀ ਯਾਨੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਾਟਰ ਰੈਗੂਲੇਸ਼ਨ ਡਾਇਰੈਕਟਰ ਤੋਂ ਬਾਅਦ ਹੁਣ ਸੈਕਟਰੀ ਯਾਨੀ ਸਕੱਤਰ ਨੂੰ ਵੀ ਬਦਲ ਦਿੱਤਾ ਗਿਆ।
Secretary Surinder Singh Mittal Haryana ਦੇ ਕੋਟੇ ਤੋਂ ਬੋਰਡ ਦੇ ਵਿੱਚ ਨਿਯੁਕਤ ਸੀ। ਹੁਣ ਸੈਕਟਰੀ ਦਾ ਚਾਰਜ ਪੰਜਾਬ ਕੋਟੇ ਦੇ ਬਲਵੀਰ ਸਿੰਘ ਨੂੰ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਪੰਜਾਬ ਕੋਟੇ ਤੋਂ ਬੋਰਡ ਦੇ ਵਿੱਚ ਨਿਯੁਕਤ ਭਾਖੜਾ ਡੈਮ ਦੇ water regulation director engineer Akashdeep Singh ਨੂੰ ਵੀ ਹਟਾ ਦਿੱਤਾ ਗਿਆ ਸੀ। ਉਹਨਾਂ ਦੀ ਥਾਂ ਹਰਿਆਣਾ ਕੋਟੇ ਤੋਂ ਨਿਯੁਕਤ ਇੰਜੀਨੀਅਰ ਸੰਜੀਵ ਕੁਮਾਰ ਨੂੰ ਡਾਇਰੈਕਟਰ ਰੈਗੂਲੇਸ਼ਨ ਲਗਾਇਆ ਗਿਆ ਹੈ।
ਵੱਡਾ ਸ਼ਰਮਨਾਕ ਕਾਰਾ ਬੀਜੇਪੀ ਦੀ ਕੇਂਦਰ ਸਰਕਾਰ ਕਰ ਨਹੀਂ ਸਕਦੀ ਕਿ ਜਿੰਨੇ ਪੰਜਾਬ ਹਿਤੈਸ਼ੀ ਨੇ, ਪੰਜਾਬ ਦੇ ਹੱਕਾਂ ਦੇ ਦਾ ਦੀ ਗੱਲ ਕਰਨ ਵਾਲੇ ਨੇ ਬੀਬੀਐਮ ਬੋਰਡ ਦੇ ਵਿੱਚ, ਉਹਨਾਂ ਨੂੰ ਹਟਾਇਆ ਜਾ ਰਿਹਾ ਹੈ ਤਾਂ ਕਿ ਪੰਜਾਬ ਦਾ ਪਾਣੀ ਹੈ ਜਿਹੜਾ ਉਹ ਹਰਿਆਣੇ ਨੂੰ ਲੁਟਾਇਆ ਜਾ ਸਕੇ।
ਇਸ ਵਿਵਾਦ ਨੂੰ ਲੈ ਕੇ ਬੁੱਧਵਾਰ ਸ਼ਾਮ ਨੂੰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਐਮਰਜੈਂਸੀ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਹਰਿਆਣਾ ਦੇ ਲਈ ਸਾਢੇ ਅੱਠ ਹਜ਼ਾਰ ਕਿਊਸਿਕ ਪਾਣੀ ਦਿੱਤਾ ਜਾਵੇਗਾ। ਅਧਿਕਾਰੀਆਂ ਨੂੰ ਇਸ ਬਾਰੇ ਵਿੱਚ ਆਦੇਸ਼ ਦਿੱਤੇ ਗਏ ਨੇ। ਖਬਰ ਹੈ ਕਿ ਇਹ ਮੀਟਿੰਗ ਕੇਂਦਰੀ ਬਿਜਲੀ ਮੰਤਰੀ ਮਨੋਹਰ ਲਾਲ ਖੱਟਰ ਦੇ ਆਦੇਸ਼ ਦੇ ਉੱਤੇ ਹੋਈ। ਫਿਲਹਾਲ ਪੰਜਾਬ ਸਰਕਾਰ ਦੇ ਵਫਦ ਨੇ ਇਸ ਦਾ ਵਿਰੋਧ ਕੀਤਾ ਹੈ, ਜਦੋਂ ਕਿ ਹਰਿਆਣਾ, ਦਿੱਲੀ ਅਤੇ ਰਾਜਸਥਾਨ ਸਰਕਾਰ ਦੇ ਨੁਮਾਇੰਦੇ ਇਸ ਫੈਸਲੇ ਦੇ ਪੱਖ ਦੇ ਵਿੱਚ ਰਹੇ। ਜਾਂ ਇਹ ਵੀ ਵਿਰੋਧ ਕੀਤਾ ਜਾ ਰਿਹਾ ਕਿ ਕਿਉਂ ਆਫੀਸਰਸ ਬਦਲੇ ਗਏ। ਕਾਬਲੇ ਗੌਰ ਇਹ ਵੀ ਹੈ ਕਿ ਜਿਹੜੀ ਬੁੱਧਵਾਰ ਨੂੰ ਬੈਠਕ ਹੋਈ ਹੈ, ਜਾਣਕਾਰੀ ਦੇ ਮੁਤਾਬਿਕ ਉਸ ਬੈਠਕ ਦੇ ਵਿੱਚ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ ਤੇ ਦਿੱਲੀ ਦੇ ਨੁਮਾਇੰਦੇ ਸੀ ਤੇ ਦਿੱਲੀ, ਹਰਿਆਣਾ ਤੇ ਰਾਜਸਥਾਨ ਦੇ ਨੁਮਾਇੰਦੇ ਇੱਕ ਪਾਸੇ ਭੁਗਤੇ, ਜਦਕਿ ਪੰਜਾਬ ਪਾਣੀ ਨਾ ਦੇਣ ਦੇ ਖਿਲਾਫ ਭੁਗਤਿਆ ਔਰ ਦੂਜੇ ਪਾਸੇ ਹਿਮਾਚਲ ਨੇ ਕਿਸੇ ਦੇ ਪੱਖ ਦੇ ਵਿੱਚ ਆਪਣੀ ਗੱਲ ਨਹੀਂ ਰੱਖੀ। ਤਾਂ ਕੁੱਲ ਮਿਲਾ ਕੇ ਪੰਜ ਦੇ ਵਿੱਚੋਂ ਤਿੰਨ ਨੁਮਾਇੰਦੇ ਹਰਿਆਣਾ ਦੇ ਪੱਖ ਦੇ ਵਿੱਚ ਨਜ਼ਰ ਆਏ ਤੇ ਕਿਹਾ ਜਾ ਰਿਹਾ ਇਸ ਕਰਕੇ ਪਾਣੀ ਦੇਣ ਦਾ ਡਿਸੀਜਨ ਹੋਇਆ। ਉਧਰ ਪੰਜਾਬ ਸਰਕਾਰ ਨੇ ਹਰਿਆਣਾ ਨੂੰ ਪਾਣੀ ਦੇਣ ਦੇ ਬੀਬੀਐਮਬੀ ਦੇ ਫੈਸਲੇ ਦਾ ਕਰੜਾ ਵਿਰੋਧ ਕੀਤਾ ਹੈ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਉਹ ਕਿਸੇ ਵੀ ਕੀਮਤ ਦੇ ਉੱਤੇ ਆਪਣੇ ਅਧਿਕਾਰਾਂ ਤੇ ਇੱਕ ਹੋਰ ਡਾਕਾ ਬਰਦਾਸ਼ਤ ਨਹੀਂ ਕਰਨਗੇ। ਬੀਜੇਪੀ ਕਰੜੇ ਵਿਰੋਧ ਦਾ ਸਾਹਮਣਾ ਕਰਨ ਦੇ ਲਈ ਤਿਆਰ ਰਹੇ।
ਕੀ ਗੱਲ ਜੀ, ਬੀਬੀਐਮਬੀ ਦਾ ਘਰ ਦਾ ਰਾਜ ਹੈ ਇੱਥੇ? ਸੱਠ ਪਰਸੈਂਟ ਬੀਬੀਐਮਬੀ ਸਾਡੀ ਹੈ ਔਰ ਫਾਈਨਲ ਡਿਸੀਜਨ ਜਿਹੜਾ ਪੰਜਾਬ ਦਿੰਦਾ, ਉਹ ਪੰਜਾਬ ਨੂੰ ਬਾਈਪਾਸ ਕਰਕੇ ਕਿਵੇਂ ਪਾਣੀ ਲੈ ਜਾਣਗੇ ਜੀ ਇਹ?
ਉਧਰ ਬੀਬੀਐਮਬੀ ਦੇ ਫੈਸਲੇ ਤੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਾਣੀ ਖੂਨ ਤੋਂ ਜ਼ਿਆਦਾ ਪਿਆਰਾ ਹੈ।
ਸਾਡੀ ਜਿੰਦ ਜਾਨ ਪੰਜਾਬ ਦੇ ਪਾਣੀ ਨੇ, ਸਾਨੂੰ ਆਪਣੇ ਖੂਨ ਨਾਲੋਂ ਵੀ ਵੱਧ ਪਿਆਰਾ ਪੰਜਾਬ ਦਾ ਪਾਣੀ ਹੈ। ਸੋ ਕਿਰਪਾ ਕਰਕੇ ਇਹ ਕੰਮ ਨਾ ਕਰੋ। ਆਮ ਆਦਮੀ ਪਾਰਟੀ ਨੂੰ ਕਿਸੇ ਵੀ ਐਕਸਟੈਂਟ, ਕਿਸੇ ਵੀ ਹੱਦ ਤੱਕ ਜਾਣਾ ਪਿਆ, ਅਸੀਂ ਜਾਵਾਂਗੇ, ਪਰ ਅਸੀਂ ਆਪਦੇ ਪਾਣੀ ਦੀ ਰੱਖਿਆ ਕਰਨ ਦੇ ਲਈ ਵਚਨਬੱਧ ਹਾਂ।
ਕੁੱਲ ਮਿਲਾ ਕੇ ਪਾਣੀ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਮੁੜ ਤੋਂ ਆਹਮੋ ਸਾਹਮਣੇ ਨੇ ਅਤੇ ਪੰਜਾਬ ਇੱਕ ਬੂੰਦ ਪਾਣੀ ਹਰਿਆਣਾ ਨੂੰ ਦੇਣ ਨੂੰ ਤਿਆਰ ਨਹੀਂ। ਦੇਖੋ, ਮੰਗ ਹੋ ਰਹੀ ਹੈ ਕਿਊਸਿਕ ਦੇ ਵਿੱਚ। ਜੇ ਹਰਿਆਣਾ ਪੀਣ ਵਾਲੇ ਪਾਣੀ ਦੇ ਲਈ ਇਸਤੇਮਾਲ ਕਰੇ ਤਾਂ ਸਤਾਰਾਂ ਸੌ ਕਿਊਸਿਕ ਚਾਹੀਦਾ ਹੈ ਔਰ ਪੰਜਾਬ ਕਹਿ ਰਿਹਾ ਅਸੀਂ ਚਾਰ ਹਜ਼ਾਰ ਕਿਊਸਿਕ ਦੇ ਰਹੇ ਹਾਂ। ਮੰਗ ਹੋ ਰਹੀ ਹੈ ਕਿਊਸਿਕ ਦੇ ਵਿੱਚ ਤੇ ਜ਼ਿਕਰ ਹੋ ਰਿਹਾ ਕਿ ਅਸੀਂ ਇੱਕ ਬੂੰਦ ਪਾਣੀ ਨਹੀਂ ਦੇਵਾਂਗੇ। ਖੈਰ, ਉਧਰ ਪਾਣੀ ਨੂੰ ਲੈ ਕੇ ਪੰਜਾਬ ਦੇ ਵਿੱਚ ਸਿਆਸਤ ਵੀ ਜ਼ਬਰਦਸਤ ਤਰੀਕੇ ਦੇ ਨਾਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਹਰ ਪੋਲੀਟੀਕਲ ਪਾਰਟੀ ਦੀਆਂ ਸਟੇਟਮੈਂਟਸ ਵੀ ਆ ਰਹੀਆਂ।
ਅਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਸਿੱਧਾ ਪੰਜਾਬ ਸਰਕਾਰ ਨੂੰ ਨਿਸ਼ਾਨੇ ਤੇ ਲਿਆ। ਬਿੱਟੂ ਨੇ ਕਿਹਾ ਕਿ ਬੀਬੀਐਮਬੀ ਦੀ ਮੀਟਿੰਗ ਦੇ ਵਿੱਚ ਪੰਜਾਬ ਦੇ ਨੁਮਾਇੰਦੇ ਬਿਨਾਂ ਤਿਆਰੀ ਤੋਂ ਪਹੁੰਚੇ ਸੀ।
ਮੈਂ ਹੁਣ ਇੱਕ ਗੱਲ ਤੁਹਾਨੂੰ ਸਪਸ਼ਟ ਕਰ ਦਿੰਦਾ, ਐਜ਼ ਏ ਇੱਕ ਕੇਂਦਰ ਦਾ ਮਿਨਿਸਟਰ ਮੈਂ ਹੋਣ ਨਾਤੇ, ਇੱਕ ਬੂੰਦ ਵੀ ਪਾਣੀ ਦੀ ਜਿਹੜੀ ਉਹ ਨਹੀਂ ਛੱਡੀ ਜਾਊਗੀ।
ਤਾਂ ਉਧਰ ਸੁਖਬੀਰ ਬਾਦਲ ਨੇ ਬੀਬੀਐਮਬੀ ਦੇ ਫੈਸਲੇ ਦਾ ਵਿਰੋਧ ਕਰਦਿਆਂ ਕਿਹਾ ਕਿ ਪੰਜਾਬ ਦਾ ਪਾਣੀ ਹਰਿਆਣਾ ਨੂੰ ਦੇਣਾ ਧੱਕੇਸ਼ਾਹੀ ਹੈ ਅਤੇ ਲੁੱਟ ਹੈ। ਕੇਂਦਰ ਨੇ ਕਿਸਾਨਾਂ ਤੋਂ ਬਦਲਾ ਲੈਣ ਦੇ ਲਈ ਚਾਲ ਖੇਡੀ ਹੈ। ਪੰਜਾਬ ਦੇ ਮੁੱਖ ਮੰਤਰੀ ਡਬਲ ਗੇਮ ਖੇਡ ਰਹੇ ਨੇ।
ਮੈਂ ਬੇਨਤੀ ਕਰਦਾ ਸਾਰੀ ਪਾਰਟੀਆਂ ਨੂੰ ਕਿ ਭਾਈ we all need to come together. ਜਿਵੇਂ ਸੈਂਟਰ ਦੀ ਸਰਕਾਰ ਨੂੰ ਵੀ ਇਹ ਮੇਰੀ ਰਿਕੁਐਸਟ ਹੈ, ਜਿਵੇਂ ਤੁਸੀਂ ਇੰਡਸ ਵਾਟਰ ਟ੍ਰੀਟੀ ਨੂੰ।
ਹਾਲਾਂਕਿ ਕਾਂਗਰਸ ਨੇ ਇਸ ਮੁੱਦੇ ਤੇ ਪੰਜਾਬ ਸਰਕਾਰ ਦੀ ਸੁਰ ਦੇ ਨਾਲ ਸੁਰ ਮਿਲਾਈ।
पचासी सौ क्यूसिक जो पानी देना होता था हमने, वो ऑलरेडी हमने रिलीज कर दिया है। अब इससे ज्यादा हमारे पास फालतू पानी नहीं है।
ਹਰਿਆਣਾ ਨੂੰ ਬੀਬੀਐਮਬੀ ਵਾਧੂ ਪਾਣੀ ਦੇਵੇਗਾ ਜਾਂ ਨਹੀਂ, ਫਿਲਹਾਲ ਇਹ ਤਾਂ ਸਵਾਲ ਬਰਕਰਾਰ ਹੈ। ਖੈਰ, ਸਿਆਸਤ ਵੀ ਜ਼ਬਰਦਸਤ ਤਰੀਕੇ ਨਾਲ ਹੋ ਰਹੀ ਹੈ, ਪਰ ਜਦੋਂ ਇਲਜ਼ਾਮ ਲੱਗਣ ਕਿ ਪਾਣੀ ਅਸੀਂ ਤਾਂ ਜਿੰਨਾ ਦੇਣਾ ਸੀ ਦੇ ਚੁੱਕੇ ਹਾਂ, ਵਾਧੂ ਪਾਣੀ ਮੰਗਿਆ ਜਾ ਰਿਹਾ ਹੈ, ਨਹੀਂ ਦਵਾਂਗੇ, ਦੂਜੇ ਪਾਸੇ ਕਹਿਣ ਹਰਿਆਣਾ ਵਾਲੇ ਕਿ ਨਹੀਂ ਜੀ, ਪਾਣੀ ਤਾਂ ਸਾਡਾ ਬਾਕੀ ਹੈ, ਸਾਨੂੰ ਪਾਣੀ ਦੇ ਦਿਓ, ਹਰ ਸਾਲ ਦਿੰਨੇ ਹੋ। ਖੈਰ, ਜਦੋਂ ਦੋਵੇਂ ਪਾਸੇ ਤੋਂ ਇਲਜ਼ਾਮ ਤਰਾਸ਼ੀਆਂ ਹੋਣ ਔਰ ਲੈਵਲ ਮੁੱਖ ਮੰਤਰੀ ਤੱਕ ਵੀ ਬਿਆਨਬਾਜ਼ੀ ਦਾ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਭਾਖੜਾ ਨੰਗਲ ਪ੍ਰੋਜੈਕਟ ਦੇ ਨਾਲ ਹੀ ਜੁੜਿਆ ਹੋਇਆ ਹੈ। ਇਹ ਕਿਹੜੀ ਯੋਜਨਾ ਦੇ ਵਿੱਚ ਸ਼ਾਮਲ ਸੀ? ਪਹਿਲੀ ਪੰਜ ਸਾਲਾ ਪੰਜ ਵਰਸ਼ੀ ਯੋਜਨਾ ਤੁਸੀਂ ਸੁਣੀ ਹੋਏਗੀ, ਤਾਂ ਇਹ ਕਿਹੜੀ ਯੋਜਨਾ ਦੇ ਵਿੱਚ ਸ਼ਾਮਲ ਸੀ ਭਾਖੜਾ ਨੰਗਲ ਪ੍ਰੋਜੈਕਟ? ਸਵਾਲ ਸਕਰੀਨ ਦੇ ਉੱਤੇ ਹੈ। ਪਹਿਲੀ ਪੰਜ ਸਾਲਾ, ਦੂਜੀ ਪੰਜ ਸਾਲਾ, ਤੀਜੀ ਪੰਜ ਸਾਲਾ ਜਾਂ ਚੌਥੀ ਪੰਜ ਸਾਲਾ ਯੋਜਨਾ, ਕਿਹੜੀ ਯੋਜਨਾ ਦੇ ਵਿੱਚ ਸ਼ਾਮਲ ਸੀ ਇਹ ਪ੍ਰੋਜੈਕਟ ਭਾਖੜਾ ਨੰਗਲ? ਸਹੀ ਜਵਾਬ ਕੀ ਹੈ, ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਦੇ ਨਾਲ ਤੁਹਾਡੇ ਸਾਹਮਣੇ ਰੱਖਾਂਗੇ। ਉਧਰ ਕੇਂਦਰ ਤੇ ਕਿਸਾਨਾਂ ਦੀ ਮੀਟਿੰਗ ਦਾ ਜ਼ਿਕਰ ਕਰਾਂਗੇ। ਐਤਵਾਰ ਨੂੰ ਹੋਣ ਵਾਲੀ ਮੀਟਿੰਗ ਕੇਂਦਰ ਤੇ ਕਿਸਾਨਾਂ ਵਿਚਾਲੇ ਨਹੀਂ ਹੋਈ। ਜਾਂ ਕੇਂਦਰ ਤੇ ਕਿਸਾਨਾਂ ਦੀ ਚਾਰ ਚਾਰ ਮਈ ਵਾਲੀ ਮੀਟਿੰਗ ਮੁਲਤਵੀ ਹੋ ਚੁੱਕੀ ਹੈ। ਕੇਂਦਰ ਸਰਕਾਰ ਨੇ ਮੁਲਤਵੀ ਕਰ ਦਿੱਤੀ ਹੈ ਮੀਟਿੰਗ। ਸੂਬਾ ਸਰਕਾਰ ਨੂੰ ਮੀਟਿੰਗ ਦੇ ਵਿੱਚ ਸ਼ਾਮਲ ਕਰਨਾ ਜ਼ਰੂਰੀ ਹੈ, ਕੇਂਦਰ ਸਰਕਾਰ ਦੇ ਵੱਲੋਂ ਕਿਹਾ ਗਿਆ ਹੈ। ਕਿਹਾ ਕਿ ਸੰਘੀ ਢਾਂਚੇ ਦੀ ਵਜ੍ਹਾ ਦੇ ਨਾਲ ਇਹ ਜ਼ਰੂਰੀ ਹੈ। ਕਿਸਾਨਾਂ ਨੂੰ ਆਪਣੇ ਫੈਸਲੇ ਦੇ ਉੱਤੇ ਮੁੜ ਵਿਚਾਰ ਕਰਨ ਦੇ ਲਈ ਵੀ ਕਿਹਾ। ਕਿਸਾਨਾਂ ਦੇ ਅਗਲੇ ਫੈਸਲੇ ਤੱਕ ਮੀਟਿੰਗ ਮੁਲਤਵੀ ਹੈ। ਕਿਸਾਨਾਂ ਨੇ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਨੂੰ ਸ਼ਾਮਲ ਨਾ ਕਰਨ ਦੀ ਅਪੀਲ ਕੀਤੀ ਸੀ, ਕੇਂਦਰ ਨੂੰ ਚਿੱਠੀ ਲਿਖੀ ਸੀ। ਹੋਇਆ ਕੀ ਹੈ? ਹੋਇਆ ਇਹ ਕਿ ਉੱਨੀ ਮਾਰਚ ਨੂੰ ਜਿਹੜੀ ਆਖਰੀ ਵਾਰ ਮੀਟਿੰਗ ਹੋਈ ਹੈ ਕਿਸਾਨਾਂ ਤੇ ਕੇਂਦਰ ਦੇ ਵਿਚਾਲੇ, ਉਸ ਦੇ ਵਿੱਚ ਪੰਜਾਬ ਦੇ ਮੰਤਰੀ ਵੀ ਬੈਠੇ ਹੋਏ ਸੀ। ਉੱਨੀ ਮਾਰਚ ਨੂੰ ਜਦੋਂ ਮੀਟਿੰਗ ਤੋਂ ਬਾਅਦ ਬਾਹਰ ਆਏ ਡੱਲੇਵਾਲ, ਪੰਧੇਰ ਤੇ ਹੋਰ ਕਿਸਾਨ ਆਗੂ, ਜਿਵੇਂ ਉਹ ਪੰਜਾਬ ਦੀਆਂ ਸਰਹੱਦਾਂ ਦੇ ਵਿੱਚ ਐਂਟਰ ਹੋਏ, ਉਹਨਾਂ ਨੂੰ ਡਿਟੇਨ ਕਰ ਲਿਆ ਗਿਆ, ਹਿਰਾਸਤ 'ਚ ਲੈ ਲਿਆ ਗਿਆ। ਫਿਰ ਆਪਾਂ ਜਾਣਦੇ ਹਾਂ ਕਿ ਉਸ ਤੋਂ ਬਾਅਦ ਐਕਸ਼ਨ ਅਜਿਹਾ ਹੋਇਆ ਕਿ ਸ਼ੰਭੂ ਤੇ ਖਨੌਰੀ ਦੋਵੇਂ ਮੋਰਚੇ ਖਾਲੀ ਕਰਵਾ ਦਿੱਤੇ ਗਏ। ਫਿਰ ਥੋੜੇ ਦਿਨ ਪਹਿਲਾਂ, ਕਿਉਂਕਿ ਚਾਰ ਮਈ ਨੂੰ, ਉੱਨੀ ਮਾਰਚ ਦੇ ਹੀ ਦਿਨ ਚਾਰ ਮਈ ਦੀ ਤਰੀਕ ਮੁਕਰਰ ਕਰ ਲਈ ਸੀ ਕਿ ਚਾਰ ਮਈ ਨੂੰ ਬੈਠਾਂਗੇ ਆਪਾਂ ਸਾਰੇ, ਦੁਬਾਰਾ ਇਸ ਮੁੱਦੇ ਦੇ ਹੱਲ ਦੇ ਲਈ ਮੀਟਿੰਗ ਕਰਾਂਗੇ। ਕੁਝ ਦਿਨ ਪਹਿਲਾਂ ਕਿਸਾਨ ਆਗੂਆਂ ਨੇ ਇੱਕ ਚਿੱਠੀ ਲਿਖੀ ਕੇਂਦਰ ਦੀ ਸਰਕਾਰ ਨੂੰ, ਸ਼ਿਵਰਾਜ ਸਿੰਘ ਚੌਹਾਨ ਕੇਂਦਰੀ ਖੇਤੀਬਾੜੀ ਮੰਤਰੀ ਨੂੰ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਨੁਮਾਇੰਦਿਆਂ ਨੂੰ ਨਾ ਬਿਠਾਇਆ ਜਾਵੇ, ਇਹਨਾਂ ਨੇ ਸਾਨੂੰ ਧੋਖਾ ਦਿੱਤਾ ਹੈ। ਉੱਨੀ ਮਾਰਚ ਦਾ ਪੂਰਾ ਹਵਾਲਾ ਦਿੱਤਾ ਗਿਆ ਤੇ ਇਹਨਾਂ ਨੇ ਕਿਹਾ ਕਿ ਕੇਂਦਰ ਦੇ ਨਾਲ ਹੀ ਪੂਰਾ ਮਸਲਾ ਹੈ, ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਕੇਂਦਰ ਦੇ ਹੀ ਨੁਮਾਇੰਦੇ ਹੋਣ ਤੇ ਪੰਜਾਬ ਨੂੰ ਨਾ ਸੱਦਿਆ ਜਾਵੇ। ਔਰ ਇਸ ਇਸ ਸਭ ਦੇ ਵਿਚਾਲੇ ਕੇਂਦਰ ਦੀ ਸਰਕਾਰ ਦੇ ਵੱਲੋਂ ਹੁਣ ਚਿੱਠੀ ਕੱਢ ਦਿੱਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕਰ ਦਿੱਤਾ ਹੈ ਕਿ ਅਸੀਂ ਇਹ ਨਹੀਂ ਕਰ ਸਕਦੇ, ਸੰਘੀ ਢਾਂਚੇ ਦੇ ਖਿਲਾਫ ਹੋਏਗਾ, ਇਸ ਕਰਕੇ ਅਗਲੇ ਡਿਸੀਜਨ ਤੱਕ ਕਿਸਾਨ ਵਿਚਾਰ ਕਰਨ, ਸਾਨੂੰ ਦੱਸਣ ਤੇ ਅਗਲੇ ਡਿਸੀਜਨ ਤੱਕ ਅਸੀਂ ਮੀਟਿੰਗ ਮੁਲਤਵੀ ਕਰ ਰਹੇ ਹਾਂ। ਕਿ ਠੰਡੇ ਬਸਤੇ 'ਚ ਪੈ ਗਿਆ ਮਸਲਾ, ਇਹ ਵੀ ਇੱਕ ਵੱਡਾ ਸਵਾਲ। ਖੈਰ, ਜਦੋਂ ਇੱਕ ਪਾਸੇ ਧਰਨੇ ਪ੍ਰਦਰਸ਼ਨ ਵਾਲਾ ਦਬਾਅ ਹਟ ਗਿਆ ਹੋਵੇ, ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦੇ ਅੰਦਰ ਕਾਟੋ ਕਲੇਸ਼ ਨਜ਼ਰ ਆ ਰਿਹਾ ਹੋਵੇ, ਉਹ ਵੀ ਇੱਕ ਦਬਾਅ ਕੇਂਦਰ ਦੀ ਸਰਕਾਰ ਤੋਂ ਹਟਿਆ ਹੋਵੇ, ਤੇ ਇਸ ਵਿਚਾਲੇ ਜਦੋਂ ਮੀਟਿੰਗ ਨੂੰ ਮੁਲਤਵੀ ਕਰ ਦਿੱਤਾ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਸਵਾਲ ਬਰਕਰਾਰ ਹੈ, ਇਹ ਮੁਲਤਵੀ ਹੋਈ ਹੈ ਜਾਂ ਬਿਲਕੁਲ ਠੰਡੇ ਬਸਤੇ ਦੇ ਵਿੱਚ ਹੀ ਮਾਮਲਾ ਚਲਾ ਗਿਆ ਕਿ ਚਾਰ ਮਈ ਤੋਂ ਅਗਲੀ ਮੀਟਿੰਗ ਕਦੋਂ ਹੋਏਗੀ ਨਹੀਂ ਪਤਾ। ਹੁਣ ਅੱਗੇ ਵਧਦੇ ਹਾਂ ਤੇ ਖਬਰ ਹੈ ਬਠਿੰਡਾ ਤੋਂ। ਬਠਿੰਡਾ ਤੇ ਲੁਧਿਆਣਾ ਦੇ ਪਾਇਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ। ਅਤੇ ਬਠਿੰਡਾ ਦੇ ਪਿੰਡ ਗਿੱਦੜ 'ਚ ਕਿਸਾਨਾਂ ਨੇ ਭੁੱਚੋ ਮੰਡੀ ਦੇ ਵਿਧਾਇਕ ਜਗਸੀਰ ਸਿੰਘ ਨੂੰ ਘੇਰ ਲਿਆ, ਤਿੱਖੇ ਸਵਾਲ ਜਵਾਬ ਹੋਏ। ਵਿਧਾਇਕ ਤੋਂ ਕਿਸਾਨਾਂ ਨੇ ਜ਼ਬਰੀ ਅੰਦੋਲਨ ਚੁਕਵਾਉਣ ਤੇ ਪਿੰਡ ਦੇ ਵਿੱਚ ਕੋਈ ਸਕੂਲ ਨਾ ਹੋਣ ਨੂੰ ਲੈ ਕੇ ਜਵਾਬ ਮੰਗੇ।
ਬਣੇ ਨੂੰ ਤੁਸੀਂ ਪੰਜਾਬ ਵਿਧਾਨ ਸਭਾ ਸਾਡੇ ਹਲਕੇ ਦੇ ਜਾਂ ਪੰਜਾਬ ਦੇ ਕਿੰਨੇ ਵਾਰੀ ਮੁੱਦੇ ਉਠਾਏ ਆ, ਕਿੰਨੇ ਵਾਰੀ ਵਿਧਾਨ ਸਭਾ 'ਚ ਬੋਲੇ ਆ, ਦੱਸੋ ਅਗਲਾ।
ਜਾਣਕਾਰੀ ਰੱਖ ਸਕਦੇ ਆ ਨਾ।
ਤਾਂ ਦੂਜੇ ਪਾਸੇ ਪਾਇਲ ਦੇ ਵਿੱਚ ਕਿਸਾਨਾਂ ਨੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੂੰ ਰਸਤੇ 'ਚ ਹੀ ਰੋਕ ਲਿਆ। ਐਮਐਲਏ ਸਾਹਿਬ ਇੱਥੇ ਸਕੂਲ 'ਚ ਉਦਘਾਟਨ ਕਰਨ ਦੇ ਲਈ ਪਹੁੰਚੇ ਸਨ।
ਘੇਰਿਆ ਗਿਆ। ਧਮੋਟ ਦਾਣਾ ਮੰਡੀ ਕਿਹੜੇ ਹਲਕੇ 'ਚ ਪੈਂਦੀ ਆ? ਤੁਹਾਡੇ 'ਚ ਪੈਂਦੀ ਆ। ਚੰਡੀ
ਫਿਲਹਾਲ ਦੋਵੇਂ ਆਮ ਆਦਮੀ ਪਾਰਟੀ ਦੇ ਵਿਧਾਇਕ ਇਸੇ ਤਰ੍ਹਾਂ ਪ੍ਰਦਰਸ਼ਨਕਾਰੀਆਂ ਨੂੰ ਭਰੋਸਾ ਦੇਣ ਦੇ ਵਿੱਚ ਕਾਮਯਾਬ ਹੋ ਗਏ। ਜਦੋਂ ਆਪਣੇ ਚੁਣੇ ਹੋਏ ਵਿਧਾਇਕਾਂ ਤੋਂ ਲੋਕ ਸੜਕਾਂ ਤੇ ਹੀ ਸਵਾਲ ਕਰਨ ਲੱਗਣ, ਫਿਰ ਫਰਕ ਤਾਂ ਪੈਂਦਾ ਹੈ।
ਸਾਨੂੰ ਧਮੋਟ ਦਾਣਾ ਮੰਡੀ ਦੇ ਵਿੱਚ ਘੇਰਿਆ ਗਿਆ।